ਓਏ ਕੁਛ ਖਾ ਰਿਆ ਓ ਚਲ ਇਹ ਫਿਰ ਕਾਈਏ ਓਏ ਮੂੰਗਫਲੀ ਖਾ ਰਿਆ ਮੂੰਗਫਲੀ ਓ ਕੀ ਖਾ ਲਿਆ ਹੋਰ ਸੁਣਾਓ ਕਿਦਾਂ ਮੂੰਗਫਲੀ ਖਾ ਰਿਆ ਨਾ ਜਲੇਸੀ ਅਸੀਂ ਦੇਖ ਲਿਆ ਸੀ ਲਿਆ ਖੰਡਾ ਖਾਲਸ ਓ ਸਰਪ੍ਰਾਈਜ਼ ਓ ਜੀ ਸ੍ਰੀਨਾਥ ਵਾਲਾ ਭਾਬਾ ਦੇ ਜਨਾ ਮੂੰਗਫਲੀ ਵਾਲਾ ਭਾਬਾ ਦੇ ਮੂੰਗਫਲੀ ਵਿੱਚ ਹੀ ਆ ਓ ਛਿਲਿਆ ਮੂੰਗਫਲੀ ਕੋਈ ਆ ਯਾਰ ਪਛਾਣਾ ਨਹੀਂ ਲੱਭਦਾ ਇਹ ਯਾਰ ਆ ਦੇਖ ਮੇਰੀ ਗੱਲ ਲੱਭਣੀ ਪੈਂਦੀ ਆ ਇਹ ਆ ਲੈ ਆ ਮੂੰਗਫਲੀ ਲੱਭ ਲੱਭੋ ਬੱਲੇ ਬੱਲੇ ਮੈਨੂੰ ਤਾਂ ਯਾਰ ਛਿਲੜੀ ਆਈ ਜਾਂਦੇ ਆ ਉਹ ਛਾੜ ਯਾਰ ਛਿਲੜੇ ਛਿਲੜ ਰੱਖਿਆ ਨੇ ਉਹ ਸਾਡੀ ਯਾਰ ਆ ਤਨੀ ਉਹ ਇੱਕ ਛਿਲੜੀ ਬੱਤ ਸੋ ਦੋਸਤੋ ਮੂਫਲੀ ਦਾ ਸੀਜ਼ਨ ਆ ਗਿਆ ਤੇ ਜਿੱਦਾਂ ਮੈਂ ਮੂਫਲੀ ਖਾ ਰਿਆਂ ਐ ਏਦੇ ਤੁਹਾਨੂੰ ਖਾਣੀ ਚਾਹੀਦੀ ਆ ਕਿਉਂਕਿ ਇਹਦੇ ਵਿੱਚ ਮੂਫਲੀ ਐ ਚ ਛਿਲੜਾ ਇੱਕ ਤਾਂ ਫਾਇਦਾ ਇਹ ਆ ਕਿ ਖਿਲਾਰਾ ਨਹੀਂ ਪੈਂਦਾ ਦੂਸਰਾ ਲਫਾਫੇ ਦੀ ਬਚਤ ਹੁੰਦੀ ਆ ਤੀਸਰਾ ਤੁਸੀਂ ਲੱਭ ਲੱਭ ਕੇ ਜਦੋਂ ਅੰਨੇ ਨੂੰ ਫਿਰ ਮਿਹਨਤ ਲੱਗਦੀ ਹੈ ਘਟ ਖਾਨ ਦੀ ਹੈ ਤੇ ਸਭ ਤੋਂ ਚੌਥਾ ਕਾਰਨ ਇੰਪੋਰਟੈਂਟ ਐਦਾਂ ਦੇ ਭੁੱਖਣਾਂ ਤੋਂ ਵਿਚਾਰ ਹੁੰਦਾ